ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੀ ਜਿਹੜੀ ਵੈਰਾਈਟੀ ਆ, ਉਹ ਬਰੋਸ਼ੇ ਦੇ ਸੂਟ ਹੋਣਗੇ। ਕਾਫੀ ਡਿਮਾਂਡਿੰਗ ਦੇ ਵਿੱਚ ਇਹ ਵਾਲਾ ਫੈਬਰਿਕ ਰਿਹਾ ਹੈ। ਸਾਰੇ ਹੀ ਗਰਮੀਆਂ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਆ। ਇੱਕਦਮ ਬ੍ਰਾਂਡਡ ਜਿਹੜਾ ਉਹ ਬਰੋਸ਼ਾ ਦਵਾਂਗੇ ਤੇ ਬਹੁਤ ਪ੍ਰੀਮੀਅਮ ਕੁਆਲਿਟੀ ਹੋਏਗੀ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਸ਼ੰਕਰ ਪ੍ਰਿੰਟਸ ਦਾ ਜਿਹੜਾ ਇਹ ਬਰੋਸ਼ਾ ਹੋਏਗਾ, ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਸੋਹਣਾ ਸਟੱਫ ਆ ਤੇ ਇੱਕਦਮ A one quality ਹੋਏਗੀ। ਰੇਟ ਵਾਈਜ਼ ਜਿਹੜਾ ਆ ਉਹ ਮੈਕਸਿਮਮ ਤੋਂ ਮੈਕਸਿਮਮ ਜਿਹੜਾ ਉਹ ਡਿਸਕਾਊਂਟ ਲੱਗਾ ਹੋਇਆ ਹੈ। ਇਸ ਤੇ ਤੁਸੀਂ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਬੁਕਿੰਗ ਕਰ ਲੈਣੀ ਹੈ। ਜਿਵੇਂ ਸਭ ਤੋਂ ਪਹਿਲੇ ਨੇਵੀ ਬਲੂ ਕਲਰ ਦੇ ਵਿੱਚ ਬਹੁਤ ਪਿਆਰੀ ਪ੍ਰਿੰਟਿੰਗ ਆਏਗੀ। ਅਗਲਾ ਰੈੱਡ ਕਲਰ ਦੇ ਵਿੱਚ ਆਏਗਾ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਣਗੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਤੇ ਰੇਟ ਹੋਏਗਾ ਤਿੰਨ ਸੌ ਨੜਿੰਨਵੇਂ, ਤਿੰਨ ਸੌ ਪਚਾਨਵੇਂ ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਜਿਹੜਾ ਇਹ ਬਰੋਸ਼ੇ ਦਾ ਸੂਟ ਮਿਲੇਗਾ। ਜਦੋਂ ਤੁਹਾਡੇ ਘਰ ਦੇ ਵਿੱਚ ਜਾਏਗਾ ਨਾ ਇਹ ਵਾਲਾ ਫੈਬਰਿਕ, ਤੁਹਾਨੂੰ ਪਤਾ ਚੱਲੇਗਾ ਕਿ ਕਿੰਨੀ ਵਧੀਆ ਕੁਆਲਿਟੀ ਆ। ਬਹੁਤ ਹੀ ਪਿਆਰਾ ਕਲਰ ਵੀ ਬਹੁਤ ਸੋਹਣੇ ਹੋਣਗੇ, ਕੁਆਲਿਟੀ ਵਾਈਜ਼ ਜਿਹੜੇ ਉਹ A one ਹੋਣਗੇ, ਠੀਕ ਹੈ ਜੀ। ਤੇ ਇਹ ਵਾਲੇ ਥੋੜੇ ਡਾਰਕ ਪ੍ਰਿੰਟਸ ਦੇ ਆਉਣਗੇ, ਬਹੁਤ ਪਿਆਰੇ ਜਿਹੇ ਸੂਟ ਆਉਣਗੇ। ਅਗਲਾ ਆਏਗਾ ਮਸਟਰਡ ਕਲਰ ਦੇ ਵਿੱਚ, ਠੀਕ ਹੈ। ਇਹ ਮਸਟਰਡ ਮਹਿੰਦੀ ਟੋਨ ਹੁੰਦੀ ਆ, ਬਹੁਤ ਪਿਆਰਾ ਕਲਰ ਹੁੰਦਾ ਆ। ਉੱਪਰ ਫਲਾਵਰਿੰਗ ਆਈ ਆ, ਪਰਪਲ ਕਲਰ ਹੋ ਗਿਆ, ਰੈੱਡ ਕਲਰ ਹੋ ਗਿਆ, ਕਰੀਮ ਸ਼ੇਡ ਹੋ ਗਈ। ਬਹੁਤ ਹੀ ਸੋਹਣੇ ਸੋਹਣੇ ਜਿਹੜੇ ਉਹ ਕਲਰਸ ਆਉਣਗੇ ਤੇ ਸ਼ੰਕਰ ਪ੍ਰਿੰਟਸ ਦੇ ਇਹ ਵਾਲੇ ਸੂਟ ਹੋਣਗੇ। ਸ਼ੰਕਰ ਪ੍ਰਿੰਟਸ ਦੀ ਪ੍ਰਿੰਟਿੰਗ ਵੈਸੇ ਵੀ ਬਹੁਤ ਲਾਜਵਾਬ ਹੁੰਦੀ ਹੈ, ਚਾਹੇ ਅਸੀਂ ਕੈਂਬਰਿਕ ਲੈਂਦੇ ਆ, ਰਿਓਨ ਫੈਬਰਿਕ ਲੈਂਦੇ ਆ, ਮਸਲੀਨ ਫੈਬਰਿਕ ਲੈਂਦੇ ਆ, ਚਾਹੇ ਅਸੀਂ ਇਹ ਬਰਾਸਕੋ ਲੈਂਦੇ ਆ, ਠੀਕ ਹੈ ਜੀ। ਬਰੋਸ਼ੇ ਦੇ ਸੂਟ ਆ ਗਏ ਨੇ, ਕਲਰ ਬਹੁਤ ਸੋਹਣੇ ਸੋਹਣੇ ਆ ਤੇ ਤੁਸੀਂ ਬੁਕਿੰਗ ਕਰਾ ਲੈਣੀ ਹੈ ਜਲਦੀ ਤੋਂ ਜਲਦੀ, ਕਿਉਂਕਿ ਇੱਕਦਮ ਲਿਮਿਟਡ ਸਟਾਕ ਹੁੰਦਾ ਆ। ਇੱਕ ਕਲਰ ਦੇ ਵਿੱਚ ਤੁਹਾਨੂੰ ਜਿਹੜੇ ਉਹ ਚਾਰ ਪੰਜ ਸੂਟ ਜਿਹੜੇ ਆਰਾਮ ਨਾਲ ਮਿਲ ਜਾਣਗੇ। ਬੁਕਿੰਗ ਕਰਾਉਂਦੇ ਜਾਣਾ ਆ ਤੇ ਆਰਡਰ ਕਨਫਰਮ ਕਰਦੇ ਜਾਣਾ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਪੇਮੈਂਟ ਪਹਿਲੇ ਕਰਕੇ ਤੁਸੀਂ ਆਰਡਰ ਕਨਫਰਮ ਕਰ ਲੈਣਾ ਹੈ। ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਪੇਮੈਂਟ ਕਰਕੇ ਆਰਡਰ ਕਨਫਰਮ ਕਰਕੇ ਐਡਰੈਸ ਸੈਂਡ ਕਰਨਾ ਆ। ਵਿਦਇਨ ਥ੍ਰੀ ਔਰ ਫੋਰ ਡੇਜ਼ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ। ਅਗਲ ਅਗਲਾ ਬਹੁਤ ਸੋਹਣਾ ਕਲਰ ਆ, ਮੋਰ ਪੰਖੀਆ ਸ਼ੇਡ ਆਏਗੀ, ਸ਼ੰਕਰ ਪ੍ਰਿੰਟਸ ਦੀ ਪੂਰੀ ਸਟੈਂਪ ਮਿਲੇਗੀ, ਠੀਕ ਹੈ ਜੀ। ਇਹ ਮਾਰਕੀਟ ਦੇ ਵਿੱਚ ਤੁਹਾਨੂੰ ਛੇ ਸੌ ਦਾ ਪੀਸ ਮਿਲਦਾ ਹੈ ਸ਼ੰਕਰ ਪ੍ਰਿੰਟਸ ਦੇ ਬਰੋਸ਼ੇ ਦਾ ਸੂਟ, ਠੀਕ ਹੈ ਜੀ। ਸ਼ੰਕਰ ਪ੍ਰਿੰਟਸ ਦੇ ਬਰੋਸ਼ੇ ਦਾ ਸੂਟ ਜਿਹੜਾ ਆ ਤੁਹਾਨੂੰ ਮਾਰਕੀਟ ਦੇ ਵਿੱਚ ਜਿਹੜਾ ਉਹ ਛੇ ਸੌ ਦਾ ਮਿਲੇਗਾ ਤੇ ਇਹ ਤੁਹਾਨੂੰ ਵਿਦ ਸ਼ਿਪਿੰਗ ਤਿੰਨ ਸੌ ਨੜਿੰਨਵੇਂ ਦਾ ਮਿਲੇਗਾ, ਠੀਕ ਹੈ। ਵਿਦ ਸ਼ਿਪਿੰਗ ਇਹ ਤਿੰਨ ਸੌ ਨੜਿੰਨਵੇਂ ਦਾ ਇੱਕ ਸੂਟ ਮਿਲੇਗਾ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਸੱਤ ਸੌ ਦੇ ਦੋ ਸੂਟ ਮਿਲਣਗੇ, ਠੀਕ ਹੈ। ਇੱਕਦਮ ਪੂਰੇ ਡਿਸਕਾਊਂਟ ਟੂ ਡਿਸਕਾਊਂਟ ਲੱਗਾ ਹੋਇਆ ਆ। ਕਲਰ ਬਹੁਤ ਸੋਹਣੇ ਆਉਣਗੇ। ਜਿਸ ਤਰ੍ਹਾਂ ਅਗਲਾ ਕਲਰ ਤੁਸੀਂ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਆ, ਠੀਕ ਹੈ ਜੀ। ਪਹਿਲੇ ਜਿਹੜਾ ਪ੍ਰਿੰਟ ਸੀ ਉਹਦੇ ਵਿੱਚ ਚਾਰ ਕਲਰ ਦਿਖਾ ਦਿੱਤੇ, ਅਗਲੀ ਪ੍ਰਿੰਟਿੰਗ ਜਿਹੜੀ ਉਹ ਡਿਫਰੈਂਟ ਹੋਏਗੀ। ਬਹੁਤ ਸੋਹਣੇ, ਜਿਸ ਤਰ੍ਹਾਂ ਆਪ ਜਿਹੜੇ ਫਲਾਵਰ ਫੜ ਕੇ ਲਾਏ ਹੁੰਦੇ ਆ, ਇਸ ਤਰ੍ਹਾਂ ਦੀ ਫਲਾਵਰਸ ਦੀ ਲੁੱਕ ਆ। ਡਿਜੀਟਲ ਪ੍ਰਿੰਟਿੰਗ ਆਏਗੀ ਇਹਨਾਂ ਦੇ ਸਾਰੇ ਹੀ ਸੂਟਸ ਦੇ ਉੱਪਰ। ਪਿੰਕ ਕਲਰ ਦੇ ਥੋੜੀ ਜੀ ਲਾਈਟ ਸ਼ੇਡ ਦੇ ਫਲਾਵਰਸ ਆਉਣਗੇ। ਕਲਰ ਬਹੁਤ ਸੋਹਣਾ ਹੈ। ਇਹ ਥੋੜਾ ਜਿਹਾ ਬਲੂਇਸ਼ ਟਾਈਪ ਕਲਰ ਆਏਗਾ। ਬੇਸ ਜਿਹੜਾ ਆ ਉਹ ਤੁਹਾਨੂੰ ਇਹ ਇਸ ਦੀ ਜਿਹੜੀ ਸ਼ੰਕਰ ਪ੍ਰਿੰਟਸ ਜਿਹੜੀ ਸਟੈਂਪ ਲਿਖੀ ਆ, ਉਹ ਵਾਲੀ ਪੱਟੀ ਤੋਂ ਤੁਹਾਨੂੰ ਇਸ ਦਾ ਬੇਸ ਕਲਰ ਆਰਾਮ ਨਾਲ ਪਤਾ ਚੱਲ ਜਾਏਗਾ, ਠੀਕ ਹੈ।
ਜਿਸ ਤਰ੍ਹਾਂ ਪਹਿਲਾ ਜਿਹੜਾ ਸੀਗਾ ਉਹ ਥੋੜੀ ਜਾਮ ਨੂੰ ਬਲੂਇਸ਼ ਜਿਹੀ ਸ਼ੇਡ ਆਉਂਦੀ ਆ, ਤੇ ਇਹ ਵਾਲਾ ਜਿਹੜਾ ਕਲਰ ਆ ਇਹ ਥੋੜਾ ਜਿਹਾ ਤੁਹਾਨੂੰ ਕਾਫੀ ਟਾਈਪ ਸ਼ੇਡ ਦਾ ਆਏਗਾ, ਠੀਕ ਆ। ਉਹਦੇ ਉੱਪਰ ਯੈਲੋ ਕਲਰ, ਕਰੀਮ ਸ਼ੇਡ ਦੇ, ਥੋੜੀ ਗ੍ਰੇ ਟੋਨ ਦੇ ਜਿਹੜੇ ਉਹ ਫਲਾਵਰਸ ਆਉਣਗੇ, ਠੀਕ ਹੈ ਜੀ। ਕਲਰ ਤੁਸੀਂ ਦੇਖੋ ਕਿੰਨੇ ਪਿਆਰੇ ਬਰੋਸ਼ੇ ਦੇ ਸੂਟਾਂ ਦੇ ਵਿੱਚ ਇਵੇਂ ਦੇ ਕਲਰ, ਇੱਕਦਮ ਲਾਜਵਾਬ ਪ੍ਰਿੰਟ ਆ, ਬਹੁਤ ਸੋਹਣੀ ਕਲਰਿੰਗ ਆ। ਕਈ ਵਾਰੀ ਨਹੀਂ ਤੇ ਕਿੱਲੇ ਡਸਟੀ ਜਿਹੀ ਕਲਰ ਮਿਲਦੇ ਆ, ਪਰ ਤੁਹਾਨੂੰ ਕਲਰ ਬਹੁਤ ਸੋਹਣੇ ਮਿਲਣਗੇ। ਤੇ ਇਹ ਜਿਹੜਾ ਆ ਬਰੋਸ਼ਾ ਨੰਬਰ ਇੱਕ ਕੁਆਲਿਟੀ ਦਾ ਬਰੋਸ਼ਾ ਹੋਏਗਾ। ਪਲੱਸ ਇਸ ਦੇ ਵਿੱਚ ਜਿਹੜਾ ਵਾ ਤੁਸੀਂ ਮਤਲਬ ਕਲਰ ਵੀ ਇੱਕਦਮ ਪੱਕੇ ਹੁੰਦੇ ਆ। ਇਸ ਦੇ ਵਿੱਚ ਤੁਹਾਨੂੰ ਤੁਸੀਂ ਜਿੰਨਾ ਮਰਜ਼ੀ ਇਹਨੂੰ ਵਾਸ਼ ਕਰੋ, ਜਿੰਨਾ ਮਰਜ਼ੀ ਹੰਡਾਓ, ਠੀਕ ਹੈ, ਆਰਾਮ ਨਾਲ ਜਿਹੜਾ ਆ ਤੁਹਾਨੂੰ ਤਿੰਨ ਚਾਰ ਸੀਜ਼ਨ ਜਿਹੜੇ ਉਹ ਹੰਡ ਜਾਂਦੇ ਆ, ਠੀਕ ਹੈ ਜੀ। ਅਗਲਾ ਚੈੱਕ ਕਰੋ, ਬਹੁਤ ਪਿਆਰਾ ਕਲਰ ਆਏਗਾ ਅਗਲਾ, ਉਹਦੇ ਉੱਪਰ ਰੈੱਡ ਕਲਰ, ਗ੍ਰੇ ਕਲਰ ਦੇ ਫਲਾਵਰਸ ਆਉਣਗੇ, ਠੀਕ ਹੈ ਜੀ। ਤੁਸੀਂ ਫਲਾਵਰਸ ਦੀ ਜਿਹੜੀ ਆ ਉਹ ਸਾਨੂੰ ਪਿਕ ਸੈਂਡ ਕਰਨੀ ਆ ਤੇ ਫਲਾਵਰਸ ਤੋਂ ਪਤਾ ਚੱਲੇਗਾ ਐਕਚੁਅਲੀ, ਕਿਉਂਕਿ ਬੇਸ ਜਿਹੜਾ ਆ ਉਹ ਵੀਡੀਓ ਦੇ ਵਿੱਚ ਆਲਮੋਸਟ ਸੇਮ ਹੀ ਦਿਖਾਈ ਦੇ ਰਿਹਾ ਆ। ਤੁਸੀਂ ਫਲਾਵਰਸ ਨੂੰ ਹਾਈਲਾਈਟ ਕਰਕੇ ਤੇ ਥੱਲੇ ਫਲਾਵਰ ਲਿਖ ਦੇਣਾ ਹੈ, ਜਿਵੇਂ ਆ ਰੈੱਡ ਕਲਰ ਦਾ ਫਲਾਵਰ ਆ, ਜਿਸ ਤਰ੍ਹਾਂ ਇਸ ਦੇ ਉੱਪਰ ਨੈਕਸਟ ਦੇ ਉੱਪਰ ਫਰੋਜ਼ੀ ਡਾਰਕ ਕਲਰ ਦਾ ਫਲਾਵਰ ਆਏਗਾ, ਠੀਕ ਆ। ਫਰੋਜ਼ੀ ਕਲਰ, ਗ੍ਰੇ ਟੋਨ ਦਾ ਫਲਾਵਰ ਆ, ਥੋੜਾ ਕਰੀਮ ਕਲਰ ਦਾ ਫਲਾਵਰ ਆ, ਠੀਕ ਹੈ ਜੀ। ਬੇਸ ਕਲਰ ਇਹਦਾ ਜਿਵੇਂ ਬਲੈਕ ਹੋ ਗਿਆ, ਨੇਵੀ ਬਲੂ ਹੋ ਗਿਆ, ਪਰਪਲ ਹੋ ਗਿਆ, ਇਵੇਂ ਦੇ ਬੇਸ ਆਉਣਗੇ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਸੋਹਣੇ ਸੂਟ ਨੇ। ਤੇ ਸੱਤ ਸੌ ਦਾ ਤੁਹਾਨੂੰ ਦੋ ਸੂਟ ਮਿਲਣਗੇ, ਸੱਤ ਸੌ ਦੇ ਤਿੰਨ ਸੌ ਨੜਿੰਨਵੇਂ ਵਿਦ ਸ਼ਿਪਿੰਗ ਤੁਹਾਨੂੰ ਜਿਹੜਾ ਆ ਇਹ ਡਿਸਕਾਊਂਟ ਵਾਲੇ ਸੂਟ ਮਿਲਦੇ ਪਏ ਨੇ, ਠੀਕ ਹੈ ਜੀ। ਤੇ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਉਣਾ ਆ। ਜਿਸ ਤਰ੍ਹਾਂ ਕਿ ਅਸੀਂ ਥੰਬਨੇਲ 'ਚ ਲਿਖਿਆ ਹੋਇਆ ਹੈ, ਜੇ ਤੁਹਾਨੂੰ ਪਸੰਦ ਨਾ ਆਵੇ ਤੇ ਵਾਪਸ ਹੋਣਗੇ, ਪਰ ਇਵੇਂ ਦੀ ਕਦੀ ਨੌਬਤ ਨਹੀਂ ਆਏਗੀ, ਆਈ ਪ੍ਰੋਮਿਸ you. ਤੇ ਬਹੁਤ ਪਿਆਰਾ ਜਿਹਾ ਸਟੱਫ ਹੈ, ਇੱਕਦਮ ਲੇਟੈਸਟ ਮਾਰਕੀਟ ਦੇ ਵਿੱਚ ਇਹ ਸਾਰਾ ਹੀ ਚੱਲਦਾ ਪਿਆ ਆ ਸ਼ਾਪ ਦੇ ਉੱਪਰ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਕਲਰ ਲੈ ਸਕਦੇ ਹੋ। ਕਲਰ ਤੁਸੀਂ ਫੇਰ ਚੈੱਕ ਕਰਦੇ ਜਾਣਾ ਆ। ਮੋਰ ਪੰਖੀਆ ਸ਼ੇਡ ਹੋ ਗਈ, ਪਰਪਲ ਕਲਰ ਹੋ ਗਿਆ, ਜਾਮਨੀ ਕਲਰ ਹੋ ਗਿਆ, ਨੇਵੀ ਬਲੂ ਸ਼ੇਡ ਹੋ ਗਈ, ਰੈੱਡ ਕਲਰ ਹੋ ਗਿਆ। ਬਹੁਤ ਹੀ ਪਿਆਰੇ ਪਿਆਰੇ ਸੂਟ ਹੋਣਗੇ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਚੈਨਲ ਤੇ ਸਤਾਈ ਅਪ੍ਰੈਲ ਨੂੰ ਬਹੁਤ ਸੋਹਣਾ ਜਿਹਾ ਗਿਫਟ ਨਿਕਲਿਆ ਸੀਗਾ, ਤੇ ਅਗਲੇ ਅਸੀਂ ਮਤਲਬ ਇਕੱਤੀ ਮਈ ਨੂੰ ਕੱਢਾਂਗੇ ਬਹੁਤ ਸੋਹਣਾ ਗਿਫਟ ਫਿਰ ਤੋਂ, ਠੀਕ ਹੈ ਜੀ। ਤਿੰਨ ਸੂਟਾਂ ਦਾ ਗਿਫਟ ਕੱਢਾਂਗੇ। ਤੁਸੀਂ ਸਾਡੀ ਲੌਂਗ ਵੀਡੀਓ ਨੂੰ ਜ਼ਰੂਰ ਵਿਜ਼ਿਟ ਕਰਨਾ ਹੈ, ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਨਾ ਹੈ, ਪਲੱਸ ਸਾਡੀ ਲਾਈਵ ਤੇ ਆਇਆ ਕਰਨਾ ਹੈ ਗਿਆਰਾਂ ਵਜੇ ਹਰ ਰੋਜ਼। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।